ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਲੈ ਕੇ ਆ ਰਹੇ ਹਾਂ ਜਿਹੜੀ ਕਿ 1401 ਦੇ ਵਿੱਚ ਝੰਡਾ ਰੋਗ, ਜਿਹਨੂੰ ਆਪਾਂ ਬਕਾਨੀ ਰੋਗ ਕਹਿੰਦੇ ਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਇੱਕ ਜ਼ਿਮੀਂਦਾਰ ਦੇ ਖੇਤ ਆਪਾਂ ਆਏ ਸੀਗੇ ਤੇ ਉਹਦੇ ਵਿੱਚ ਝੰਡਾ ਰੋਗ ਜ਼ਿਆਦਾ ਹੋਣ ਕਰਕੇ ਬੰਦੇ ਨੂੰ ਖੇਤ ਵਾਹੁਣ ਦੀ ਕਗਾਰ ਤੇ ਪਹੁੰਚ ਚੁੱਕਿਆ। ਤਾਂ ਉਹਦਾ ਕਾਰਨ ਕੀ ਬਣਿਆ, ਕਿਉਂ ਵਾਹ ਰਿਹਾ ਜ਼ਿਮੀਂਦਾਰ ਖੇਤ ਨੂੰ, ਉਹਦੇ ਬਾਰੇ ਗੱਲ ਕਰਦੇ ਹਾਂ ਵੀਡੀਓ ਦੇ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੇ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਪਹੁੰਚ ਸਕੇ। ਤੇ ਜੇ ਵੀਡੀਓ Facebook page ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਅਕਸਰ ਹੀ ਹੁਣ ਜ਼ਿਮੀਂਦਾਰਾਂ ਨੇ ਹਰ ਇੱਕ ਨੇ ਨਵੀਆਂ ਨਵੀਆਂ ਵੈਰਾਈਟੀਆਂ, ਨਵੇਂ ਨਵੇਂ ਬੀਜ ਖਰੀਦ ਕੇ ਆਪਾਂ ਲਾਉਂਦੇ ਆ। ਤਾਂ ਆਪਣੇ ਕਿਸਾਨ ਭਰਾ ਨੇ ਬਬਲ ਸਿੰਘ ਚਹਿਲ, ਆਪਣੇ ਪਿੰਡ ਦਾ, ਤੇ ਇਹਨੇ ਮਤਲਬ 1401 ਵੈਰਾਈਟੀ ਆਪਦੇ ਖੇਤ ਦੇ ਵਿੱਚ ਲਾਈ ਸੀ, ਜੋ ਕਿ ਲਗਭਗ ਅੱਜ 20-25 ਦਿਨਾਂ ਦੀ ਹੋ ਚੁੱਕੀ ਸੀ, ਪਰ ਇਹ ਵਾਹੁਣੀ ਪੈ ਗਈ ਇਹਨੂੰ। ਉਹਦਾ ਕਾਰਨ ਕੀ ਬਣਿਆ, ਜੋ ਕਿ ਵੈਰਾਈਟੀ ਦੇ ਵਿੱਚ ਲਗਭਗ 70 ਤੋਂ 80% ਤੱਕ ਬਕਾਨੀ ਰੋਗ ਆ ਗਿਆ, ਝੰਡਾ ਰੋਗ। ਤੇ ਆ ਵੇਖੋ ਤੁਸੀਂ, ਪੂਰਾ ਖੇਤ ਹੀ ਐਂ ਲੱਗਦਾ ਵੀ ਜਿਵੇਂ ਬਸ ਨਾ ਹੀ ਤਾਂ ਝੋਨੇ ਨੇ ਕੋਈ ਫੁਟਾਰਾ ਕੀਤਾ, ਨਾ ਹੀ ਕੁਛ ਹੋਰ, ਸਿੱਧਾ ਇਹਦੇ ਵਿੱਚ ਝੰਡਾ ਰੋਗ ਆ ਗਿਆ ਤੇ ਜਿਹਦੇ ਕਰਕੇ ਇਹ ਖੇਤ ਹੁਣ ਵਾਹੀ ਆ ਰਿਹਾ, ਝੋਨਾ ਵਾਹੁਣਾ ਪੈ ਗਿਆ ਤੇ ਦੁਬਾਰੋਂ ਲਾਉਣਾ ਪੈਣਾ। ਇਹਦਾ ਕਾਰਨ ਕੀ ਬਣਿਆ, ਜਦੋਂ ਇਹਨਾਂ ਨਾਲ ਗੱਲਬਾਤ ਹੋਣ ਤੇ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਬੀਜ, ਹੁਣ ਜੇ ਆਪਾਂ ਕਿਸੇ ਵਧੀਆ ਬ੍ਰਾਂਡ ਜਾਂ ਵਧੀਆ ਕੰਪਨੀ ਦਾ ਬੀਜ ਲੈਂਦੇ ਆ, ਉਹ ਘੱਟੋ ਘੱਟ 200 ਪਲੱਸ ਆ, 250-300 ਰੁਪਏ। ਤੇ ਹੁਣ ਕਈ ਛੋਟੇ ਫਾਰਮਰ ਜਿਹੜੇ ਜ਼ਿਮੀਂਦਾਰ ਅੱਜ ਕੱਲ੍ਹ ਆਪਦੇ ਨਾਂ ਤੋਂ ਫਾਰਮ ਬਣਾਈ ਬੈਠੇ ਆ, ਕਈ ਜ਼ਿਮੀਂਦਾਰ ਲਾ ਲਓ, ਕੋਈ ਵੀ ਸੇਠ ਲਾ ਲੇ, ਕੋਈ ਵੀ ਹਰ ਇੱਕ ਇਨਸਾਨ, ਮੰਨ ਲਓ ਵੀ ਬੀਜ ਵਾਲੇ ਕੰਪਨੀਆਂ, ਜੇ ਕੋਈ ਬ੍ਰਾਂਡ ਦਾ ਬੀਜ ਲੈਂਦੇ ਆਪਾਂ, ਉਹ 200 250 ਰੁਪਏ ਕਿੱਲੋ ਹੁੰਦਾ ਤੇ ਉਹਦਾ ਪੱਕੇ ਬਿੱਲ ਤੇ ਬੀਜ ਮਿਲਦਾ। ਤਾਂ ਹੁਣ ਇੱਥੇ ਲਾਲਚ ਜ਼ਿਮੀਂਦਾਰ ਕੀ ਕਰ ਦਿੰਦਾ ਬੀਜ ਖਰੀਦਣ ਵੇਲੇ ਕਿਤੇ ਵੀ, ਹੁਣ ਇਹ 100 ਰੁਪਏ ਕਿੱਲੋ, ਪਤਾ ਨਹੀਂ 150 ਰੁਪਏ ਕਿੱਲੋ ਵਾਲਾ ਬੀਜ ਸੀਗਾ, ਕੋਈ ਇਹਦਾ ਬਿੱਲ ਨਹੀਂ ਸੀ, ਕੋਈ ਕੁਛ ਨਹੀਂ ਸੀ ਲਿਆ। ਤੇ ਇਹਨਾਂ ਨੇ ਲੈ ਕੇ ਬੀਜ ਖੇਤ ਦੇ ਵਿੱਚ ਨਰਸਰੀ ਤਿਆਰ ਕਰਕੇ ਲਾਤੀ ਤੇ ਲਾਉਣ ਤੋਂ ਬਾਅਦ ਹੀ ਇਹਦੇ ਵਿੱਚ ਬਕਾਨੀ ਰੋਗ ਬਹੁਤ ਜ਼ਿਆਦਾ ਆ ਗਿਆ। ਇਹ ਕੋਈ ਆਪਣੇ ਨੇੜੇ ਤੇੜੇ ਪਿੰਡ ਬਲਿਆਲੇ ਕੰਪਨੀ ਆ ਕੋਈ, ਉਹਨਾਂ ਤੋਂ ਬੀਜ ਖਰੀਦਿਆ ਸੀਗਾ ਇਹ। ਤੇ ਹੁਣ ਦੇਖੋ ਵੀ ਹਜੇ ਤੱਕ ਉਹਨਾਂ ਨਾਲ ਤਾਂ ਕੋਈ ਗੱਲ ਨਹੀਂ ਹੋਈ ਵੀ ਉਹਨਾਂ ਦਾ। ਬਾਕੀ ਜਿੰਨੇ ਕਿਸਾਨ ਵੀਰਾਂ ਨੇ ਉਹਨਾਂ ਤੋਂ ਬੀਜ ਲੈ ਕੇ ਖਰੀਦਿਆ, ਤੁਸੀਂ ਵੀ ਆਪਦੇ ਖੇਤ ਦਾ ਧਿਆਨ ਰੱਖਿਓ, ਕਿਉਂਕਿ ਪੂਰਾ ਸੂਝਵਾਨ ਕਿਸਾਨ ਹੈ, ਐਵੇਂ ਨਾਰਮਲ ਨਹੀਂ ਹੈਗਾ ਵੀ ਇਹ ਬੀਜ ਦੇ ਵਿੱਚ ਗੜਬੜ ਹੈ। ਕਿਉਂਕਿ ਜੇ ਆਪਾਂ ਯਾਰ, ਮੈਂ ਤਾਂ ਇੱਕ ਗੱਲ ਕਹਿਣਾ ਵੀ ਜੇ ਆਪਾਂ ਛੋਟੀਆਂ ਕੰਪਨੀਆਂ ਤੋਂ ਸਸਤੇ ਰੇਟ ਤੋਂ ਬੀਜ ਖਰੀਦਣਾ, ਉਹਦੇ ਨਾਲੋਂ ਆਪਦਾ ਘਰ ਦਾ ਬੀਜ ਤਿਆਰ ਕਰ ਲਓ, ਕਿਉਂਕਿ ਘਰ ਵਾਲੇ ਬੀਜ ਦੇ ਵਿੱਚ ਆਪਾਂ ਨੂੰ ਤਸੱਲੀ ਹੈਗੀ ਆ। ਤੇ ਹੁਣ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਆਪਾਂ ਵੀ ਹੁਣ। ਬਾਕੀ ਇਸ ਵਾਰ ਤਾਂ ਕੋਈ ਮੌਸਮ ਵੀ ਨਹੀਂ ਸੀ ਇਹਦੇ ਅਨੁਕੂਲ ਜ਼ਿਆਦਾ ਵੀ ਝੰਡਾ ਰੋਗ ਆ ਜੇ ਖੇਤ ਦੇ ਵਿੱਚ, ਪਰ ਫੇਰ ਵੀ ਇਹਨਾਂ ਦਾ ਨੁਕਸਾਨ ਹੋਇਆ। 2 ਕਿੱਲੇ ਵਾਹ ਕੇ ਇਹ ਲਾਉਣ ਲੱਗੇ ਹੋਏ ਆ। ਵਾਹੁਣਾ ਪੈਣਾ ਹੀ ਹੈ, ਕਿਉਂਕਿ ਜਦੋਂ ਝੋਨੇ ਦੇ ਪੱਲੇ ਕੁਛ ਨਹੀਂ ਹੋਣੇ ਨਹੀਂ ਹੈਗਾ ਅੱਗੇ, ਤਾਂ ਹਜੇ ਤਾਂ ਇਹਦਾ ਬਹੁਤ ਸਮਾਂ ਪਿਆ। ਤਾਂ ਹੁਣ ਜੇ ਉਦੋਂ ਬਸ 150 ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਸਸਤਾ ਬੀਜ ਖਰੀਦਿਆ, ਜੇ ਵਧੀਆ ਕੰਪਨੀ ਦਾ ਕਿਸੇ ਦਾ ਬੀਜ ਖਰੀਦਦੇ, ਕੱਲ੍ਹ ਨੂੰ ਪੱਕਾ ਬਿੱਲ ਸੀ, ਆਪਾਂ ਕੁਛ ਵੀ ਕਰਨ ਜੋਗਰੇ ਦੁਕਾਨਦਾਰ ਤੋਂ। ਪਹਿਲੀ ਗੱਲ ਤਾਂ ਆਪਾਂ ਹਰ ਵਾਰ ਕਹਿੰਦੇ ਵੀਡੀਓ ਦੇ ਵਿੱਚ, ਵਧੀਆ ਬੀਜ ਖਰੀਦੋ ਤੇ ਵਧੀਆ ਕੰਪਨੀ ਖਰੀਦੋ, ਤਾਂ ਜੋ ਕਿ ਪੱਕੇ ਬਿੱਲ ਤੇ ਖਰੀਦੋ, ਤਾਂ ਜੋ ਕਿ ਕੱਲ੍ਹ ਨੂੰ ਕੋਈ ਗੱਲਬਾਤ ਹੋ ਸਕਦੀ ਹੈ ਤਾਂ ਆਪਣੀ ਸੁਣਵਾਈ ਹੋਵੇ। ਹੁਣ ਇਹਦਾ ਕੋਈ ਬਿੱਲ ਨਹੀਂ, ਵੱਟਾ ਨਹੀਂ, 100-150 ਰੁਪਏ ਕਿਲੋ ਬੀਜ ਦਿੱਤਾ ਸੀ ਤੇ ਜਿਹੜੇ ਮਹਿੰਗੇ ਬ੍ਰਾਂਡ ਕੰਪਨੀਆਂ ਉਹ 250-300 ਰੁਪਏ ਕਿਲੋ ਤੱਕ ਵੇਚਦੀਆਂ ਨੇ। ਤੇ ਹੁਣ ਉਹਦਾ ਨਤੀਜਾ ਆਪਣੇ ਸਾਹਮਣੇ ਆ। ਉਦੋਂ ਕੀ 5-4 ਕਿਲੋ ਬੀਜ ਲੈਣਾ ਹੁੰਦਾ ਆਪਾਂ, 10 ਕਿਲੋ ਵੱਧ ਤੋਂ ਵੱਧ, 100, 150, 1000, 1200 ਦਾ ਨੁਕਸਾਨ ਸੀ, ਹੁਣ 10-15 ਹਜ਼ਾਰ ਦਾ ਹੋ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਲੇਬਰ ਦਿੱਤੀ, ਕੱਦੂ 'ਚ ਤੇਲ ਮਚਾਇਆ, ਹੁਣ ਦੁਬਾਰੋਂ ਪਨੀਰੀ ਖਰੀਦ ਕੇ ਬਾਹਰੋਂ ਲੈ ਕੇ ਲਾਣੀ ਪੈਣੀ ਆ। ਤੇ ਉਸ ਤੋਂ ਬਾਅਦ ਤੁਸੀਂ ਆਪ ਹੀ ਸਿਆਣੇ ਵੀ ਲੇਬਰ ਤਾਂ ਹੁਣ ਡਬਲ ਪੈ ਹੀ ਜਾਣੀ ਆ ਸਾਰੇ ਕਾਸੇ ਦੀ, ਵੀ ਘੱਟੋ ਘੱਟ ਇਹਨਾਂ ਦਾ 15-20 ਹਜ਼ਾਰ ਦਾ ਨੁਕਸਾਨ ਤਾਂ ਹੈ ਹੋਈ ਆ। ਤੇ 2 ਕਿੱਲੇ ਖੇਤ ਆ ਜਿਹੜਾ ਹੁਣ ਇਹ ਵਾਹ ਕੇ ਦੁਬਾਰੋਂ ਲਾ ਰਹੇ ਆ। ਤਾਂ ਇਹਦਾ ਕਾਰਨ ਹੈਗਾ ਝੰਡਾ ਰੋਗ। ਝੰਡਾ ਰੋਗ ਆਉਣ ਦਾ ਕਾਰਨ ਹੈਗਾ ਜ਼ਿਆਦਾ ਬੀਜ ਕਰਕੇ, ਕਿਉਂਕਿ ਇਸ ਵਾਰ ਮੌਸਮ ਨਹੀਂ ਹੈਗਾ ਜ਼ਿਆਦਾ। ਜੇ ਆਪਾਂ ਆਖੀਏ ਵੀ ਮੌਸਮ ਹੁੰਦਾ ਤਾਂ ਇਹਨਾਂ ਕੋਲੇ 2 ਕਿੱਲੇ ਹੋਰ ਵੈਰਾਈਟੀ ਝੰਡਾ, ਮਤਲਬ 1401 ਮਾਰਕੀਟ ਦੇ ਵਿੱਚੋਂ ਵਧੀਆ ਬ੍ਰਾਂਡ ਦੀ ਖਰੀਦ ਕੇ ਲਾਈ ਹੋਈ ਆ, ਉਹਦੇ ਵਿੱਚ ਨਹੀਂ ਹੈਗਾ ਕੋਈ, ਨਾ ਮਾਤਰ ਇੱਕ ਦੋ ਪੇਡੇ ਹੈਗੇ ਗਿਣਤੀ ਦੇ। ਤੇ ਇਹਦੇ ਵਿੱਚ ਤਾਂ ਘੱਟੋ ਘੱਟ 80% ਜ਼ਿਆਦੇ, 80% ਝੰਡਾ ਰੋਗ ਹੈ, ਜਿਹਦੇ ਕਰਕੇ ਇਹ ਖੇਤ ਵਾਹਤਾ ਹੁਣ ਤੇ ਕੱਦੂ ਕਰਨ ਲੱਗਿਆ ਪਿਆ ਮੁੰਡਾ। ਤਾਂ ਇਸ ਚੀਜ਼ਾਂ ਦੀ ਜਦੋਂ ਮਾਰ ਪੈਂਦੀ ਆਪਾਂ ਨੂੰ, ਇਹ ਘਾਟਾ ਆਪਣਾ ਹੁਣ ਪੂਰੇ ਸੀਜ਼ਨ 'ਚ ਨਹੀਂ ਪੂਰਾ ਹੋਣ ਵਾਲਾ। ਤਾਂ ਇਸ ਕਰਕੇ ਆਪਾਂ ਪਹਿਲਾਂ ਹੀ ਕਹਿੰਦੇ ਹੁੰਦੇ ਵੀ ਜਦੋਂ ਵੀ ਤੁਸੀਂ ਕੋਈ ਬੀਜ, ਰੇਹ ਸਪਰੇਅ ਕੁਛ ਵੀ ਖਰੀਦਦੇ ਹੋ ਤਾਂ ਪੱਕੇ ਬਿੱਲ ਤੇ ਖਰੀਦੋ, ਤਾਂ ਜੋ ਕਿ ਕੱਲ੍ਹ ਨੂੰ ਆਪਣੇ ਨਾਲ ਕੋਈ ਧੋਖਾਧੜੀ ਨਾ ਹੋਵੇ। ਤਾਂ ਹੁਣ ਇਹ ਬੀਜ ਸਿਰਫ ਸਸਤੇ ਦੇ ਲਾਲਚ 'ਚ ਖਰੀਦਿਆ ਗਿਆ ਸੀ, ਸਸਤੇ ਦੇ ਲਾਲਚ 'ਚ ਖਰੀਦਣ ਕਰਕੇ ਤੇ ਹੁਣ ਅੱਜ ਇਹ ਵਾਹੁਣਾ ਪੈ ਰਿਹਾ। ਹੁਣ ਇੱਥੇ ਇਹਦੀ ਕੋਈ ਸੁਣਵਾਈ ਨਹੀਂ ਹੋਣੀ, ਨਾ ਤਾਂ ਬੀਜ ਵਾਲੇ ਨੇ ਸੁਣਨਾ ਤੇ ਨਾ ਕਿਸੇ ਹੋਰ ਨੇ, ਕਿਉਂਕਿ ਨਾ ਹੀ ਤਾਂ ਇਹਦੇ ਕੋਲੇ ਕੋਈ ਪੱਕਾ ਬਿੱਲ ਹੈ ਤੇ ਨਾ ਹੀ ਕੁਛ ਹੋਰ ਹੈ। ਤਾਂ ਇਸ ਕਰਕੇ ਜਦੋਂ ਵੀ ਆਪਾਂ ਫਸਲ ਬੀਜਣੀ ਹੈ, ਬੀਜ ਖਰੀਦਣੇ ਆ, ਚਾਹੇ ਕਿਸੇ ਵੀ ਫਸਲ ਦਾ, ਪੱਕੇ ਬਿੱਲ ਤੇ ਖਰੀਦੋ ਤੇ ਨੁਕਸਾਨ ਤੋਂ ਬਚੋ।